SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, Punjab ਦੀ ਇੱਕ ਵੀਡੀਓ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀ ਹੈ। Punjab ਦੇ ਵਿੱਚ ਇੱਕ ਵਾਰ ਫਿਰ ਤੋਂ ਬੇਅਦਬੀ ਦੀ ਘਟਨਾ ਵਾਪਰੀ ਹੈ ਜੀ, ਔਰ ਬੇਅਦਬੀ ਕਰਨ ਵਾਲੇ ਤੇ ਤਲਵਾਰਾਂ ਦੇ ਨਾਲ ਹਮਲਾ ਹੋਇਆ, ਉਹਨੂੰ ਵੱਢ ਦਿੱਤਾ ਗਿਆ ਜੀ ਤਲਵਾਰਾਂ ਦੇ ਨਾਲ।
ਦੇਖੋ ਜੀ, ਇਹ ਖਬਰ ਆਈ ਹੈਗੀ ਜੀ ਫਿਰੋਜ਼ਪੁਰ ਦੇ ਵੱਲੋਂ, ਪਿੰਡ ਹੈਗਾ ਬੰਡਾਲਾ ਤੇ ਮੇਰਾ ਖਿਆਲ ਮੱਲਾਂ ਵਾਲਾ ਦੇ ਵੱਲ ਇਹ ਪਿੰਡ ਹੈਗਾ, ਮੱਲਾਂ ਵਾਲਾ ਖਾਸ ਦੇ ਵੱਲ। ਦੂਜੀ ਗੱਲ ਹੈ ਵੀ ਜਿਹਦਾ ਕਤਲ ਹੋਇਆ ਜਾਂ ਜਿਹਨੂੰ ਕਹਿ ਦਈਏ ਮਾਰ ਦਿੱਤਾ ਜਾਂ ਜਿਹੜਾ ਕਹਿ ਦਈਏ ਵੀ ਬੇਅਦਬੀ ਦਾ ਕਸੂਰਵਾਰ ਆ, ਉਹਦਾ ਨਾਂ ਹੈਗਾ ਜੀ ਬਖਸ਼ੀਸ਼ ਸਿੰਘ। ਪਿੰਡ ਦੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਇਹਨੇ ਅੰਗ ਪਾੜੇ ਸੀ। ਉਸ ਤੋਂ ਬਾਅਦ ਪਿੰਡ ਦੇ ਲੋਕ ਆ ਜਿਹੜੇ ਬੜੇ ਗੁੱਸੇ ਦੇ ਵਿੱਚ ਆ ਗਏ, ਫਿਰ ਹੋਰ ਬੜੇ ਲੋਕ ਆਏ, ਉਹਨਾਂ ਨੇ ਇਸ ਮੁੰਡੇ ਨੂੰ ਪਹਿਲਾਂ ਕੁੱਟ-ਕੁੱਟ ਕੇ ਮਾਰਤਾ, ਬਾਅਦ ਦੇ ਵਿੱਚ ਤਲਵਾਰਾਂ ਦੇ ਨਾਲ ਇਹਨੂੰ ਵੱਢਤਾ। ਪੁਲਿਸ ਉਸ ਤੋਂ ਬਾਅਦ ਪਹੁੰਚੀ ਆ, ਪੁਲਿਸ ਦੇ ਆਉਣ ਤੱਕ ਕਹਿੰਦੇ ਵੀ ਭਾਈ ਮੁੰਡੇ ਨੂੰ ਮਾਰਿਆ ਜਾ ਚੁੱਕਿਆ ਸੀਗਾ। ਜਿਵੇਂ ਤੁਸੀਂ ਆਪ ਹੀ ਗੱਲ ਕੀਤੀ ਵੀ ਵੀਡੀਓ ਬੜੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ। ਦੇਖੋ, ਇਸ ਤੋਂ ਪਹਿਲਾਂ ਵੀ ਬੜੀਆਂ ਵੀਡੀਓ ਵਾਇਰਲ ਹੋਈਆਂ, ਤੁਹਾਨੂੰ ਯਾਦ ਹੋਣਾ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਵਾਰੀ ਮੁੰਡਾ ਜਿਹੜਾ ਉਹ ਕਿਸ ਤਰੀਕੇ ਨਾਲ ਬੇਅਦਬੀ ਕਰਨ ਗਿਆ ਸੀਗਾ ਤੇ ਫਿਰ ਉਹਨੂੰ ਵੀ ਮਾਰ ਦਿੱਤਾ ਗਿਆ ਸੀ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਹੁਣ ਤੱਕ ਬਹੁਤ ਸਾਰੀਆਂ ਖਬਰਾਂ, ਕਦੇ ਕਪੂਰਥਲੇ ਦੇ ਗੁਰੂ ਘਰ ਚੋਂ ਖਬਰ ਆਉਂਦੀ, ਕਦੇ ਕਿਤੋਂ, ਕਦੇ ਕਿਤੇ, ਕਦੇ ਕਦੋਂ। ਪਰ ਇਸ ਥਾਂ ਦੇ ਉੱਤੇ ਵੀ ਜਿਹੜਾ ਇਹ ਮੁੰਡਾ ਮਾਰਿਆ ਗਿਆ ਜਾਂ ਮਾਰ ਦਿੱਤਾ ਗਿਆ, ਇਹਦੇ ਬਾਪ ਨੇ ਗੱਲ ਕਹੀ ਹੈ ਕਿ ਸਾਡਾ ਮੁੰਡਾ ਪਿਛਲੇ ਦੋ ਸਾਲ ਤੋਂ ਦਵਾਈ ਖਾਂਦਾ ਸੀਗਾ, ਉਹ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਸੀਗਾ ਤੇ ਬਾਪ ਦੇ ਵੱਲੋਂ ਰਸੀਦ ਵੀ ਦਿਖਾਈ ਗਈ ਹੈ। ਮੇਰਾ ਖਿਆਲ ਆ ਵੀ ਦਵਾਈ ਜਿੱਥੋਂ ਚੱਲਦੀ ਹੈ ਜਾਂ ਜਿਵੇਂ ਵੀ ਆ, ਉਹਦੀ ਰਸੀਦ ਦਿਖਾਈ ਗਈ ਉਹਨਾਂ ਦੇ ਵੱਲੋਂ। ਹੁਣ ਦੇਖੋ, ਸਵਾਲ ਇੱਕੋ ਪੈਦਾ ਹੁੰਦਾ, ਦੇਖੋ ਹੋ ਸਕਦਾ ਵੀ ਭਾਈ ਮਾਨਸਿਕ ਰੋਗੀ ਵੀ ਹੋਵੇ, ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਨਹੀਂ ਹੋਣਾ, ਪਰ ਸਵਾਲ ਮਨ ਦੇ ਵਿੱਚ ਇੱਕੋ ਆਉਂਦਾ ਵੀ ਜਿੰਨੇ ਵੀ ਮਾਨਸਿਕ ਰੋਗੀ ਉਹ ਗੁਰੂ ਘਰ ਦੇ ਵੱਲ ਹੀ ਕਿਉਂ ਜਾਂਦੇ ਆ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਮਾਨਸਿਕ ਰੋਗੀਆਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਤੁਰਨ ਫਿਰਨ ਦੇ ਲਈ ਕਹਿ ਦਿੰਦੇ ਆ? ਜੇ ਮੰਨ ਲਓ ਸਾਡੇ ਪਰਿਵਾਰ ਦੇ ਕਿਸੇ ਜੀਅ ਨੂੰ ਕੋਈ ਮਾਨਸਿਕ ਸਮੱਸਿਆ ਹੈਗੀ ਆ ਤੇ ਸਾਨੂੰ ਇਸ ਗੱਲ ਦਾ ਪਤਾ ਵੀ ਭਾਈ ਇਹ ਕੋਈ ਗਲਤ ਕੰਮ ਕਰ ਸਕਦਾ, ਕੋਈ ਏਦਾਂ ਦੀ ਹਰਕਤ ਕਰ ਸਕਦਾ, ਤੇ ਫਿਰ ਟੱਬਰ ਦਾ ਇੱਕ ਜੀਅ ਹਮੇਸ਼ਾ ਨਾਲ ਚਾਹੀਦਾ। ਪਰ ਆਪਾਂ ਫਿਰ ਇਹਦਾ ਮਤਲਬ ਵੀ ਅਸੀਂ ਜ਼ਿੰਮੇਵਾਰੀ ਨੂੰ ਕਦੇ ਸੰਭਾਲਿਆ ਹੀ ਨਹੀਂ ਗਾ, ਸਮਝਿਆ ਹੀ ਨਹੀਂ ਗਾ। ਸੋ ਜੋ ਕੁਝ ਹੋਇਆ, ਜੋ ਉਹਨੇ ਬੇਅਦਬੀ ਕੀਤੀ ਉਹ ਵੀ ਬਹੁਤ ਮਾੜੀ ਗੱਲ, ਜੋ ਮੁੰਡਾ ਮਾਰ ਦਿੱਤਾ ਗਿਆ ਉਹ ਵੀ ਬਹੁਤ ਮਾੜੀ ਗੱਲ। ਤੇ ਹੁਣ ਮਾਪੇ ਜਿਹੜੀ ਗੱਲ ਕਰੇ ਕਿ ਮੁੰਡਾ ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਸੀਗਾ, ਮਾੜੀ ਗੱਲ ਇਹ ਵੀ ਆ, ਕਿਉਂਕਿ ਜੇਕਰ ਭਾਈ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਤੁਸੀਂ ਭਾਈ ਆਪਦੀ ਜ਼ਿੰਮੇਵਾਰੀ ਨਿਭਾਉਂਦੇ, ਜਿਹੜੀ ਕਿ ਨਹੀਂ ਨਿਭਾਈ ਗਈ। ਜੇਕਰ ਜ਼ਿੰਮੇਵਾਰੀ ਨਿਭਾਈ ਹੁੰਦੀ ਅੱਜ ਨੂੰ ਮੁੰਡਾ ਵੀ ਸ਼ਾਇਦ ਜਿਉਂਦਾ ਹੁੰਦਾ। ਸੋ ਪੁਲਿਸ ਹੁਣ ਕੀ ਕਾਰਵਾਈ ਕਰਦੀ ਤਾਂ ਸਮਾਂ ਦੱਸੂਗਾ, ਪਰ Punjab ਦੇ ਵਿੱਚ ਇਹੋ ਜਿਹੀਆਂ ਖਬਰਾਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਆਈਆਂ, ਪਰ ਜਦੋਂ ਵੇਲਾ ਨਿਕਲ ਗਿਆ ਤੁਸੀਂ ਦੇਖੋ ਵੀ ਆ ਹੁਣ ਦੋ ਚਾਰ ਦਿਨ ਗੱਲ ਛੱਡਣੀ ਆ, ਇਸ ਤੋਂ ਬਾਅਦ ਇਹ ਗੱਲ ਖਤਮ ਹੋ ਜਾਣੀ ਆ। ਕੋਈ ਇਹੋ ਜਿਹੇ ਕਤਲਾਂ ਦੇ ਪੱਖ ਦੇ ਵਿੱਚ ਆ, ਕੋਈ ਇਹਨਾਂ ਕਤਲਾਂ ਦੇ ਖਿਲਾਫ ਹੈਗਾ, ਪਰ ਕੁੱਲ ਮਿਲਾ ਕੇ ਇੱਕ ਮੁੰਡੇ ਦੇ ਵੱਲੋਂ ਜਿਹੜੀ ਬੇਅਦਬੀ ਕੀਤੀ ਗਈ ਆ, ਉਹਦੇ ਕਸੂਰ ਦੇ ਤੌਰ ਦੇ ਉੱਤੇ ਉਹਨੂੰ ਮਾਰ ਦਿੱਤਾ ਗਿਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਹੁਣ ਲੋਕ ਸਭਾ ਚੋਣਾਂ ਦੀ ਆਪਾਂ ਗੱਲ ਕਰਦੇ ਹਾਂ, ਬਹੁਤ ਕੁਝ ਵਾਪਰਦਾ ਪਿਆ ਇਸ ਵੇਲੇ ਪੂਰੇ Bharat ਦੇ ਵਿੱਚ, ਔਰ ਖਾਸ ਤੌਰ ਤੇ ਜੇ Punjab ਦੀ ਗੱਲ ਕਰੀਏ, Punjab ਦੇ ਵਿੱਚ ਵੀ ਇਸ ਵੇਲੇ ਪੂਰਾ ਗਹਿ ਗੱਚ ਮੁਕਾਬਲਾ ਹੋਣ ਵਾਲਾ। ਔਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ludhiana ਦੇ ਵਿੱਚ ਉਹਨਾਂ ਨੇ ਕੋਠੀ ਕਿਰਾਏ ਤੇ ਲੈ ਲਈ ਹੈ, ਫਿਰ ਰਾਜਾ ਵੜਿੰਗ ਹੋਰਾਂ ਦਾ ਕਰਕੇ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਲੰਘੇ ਕੱਲ੍ਹ ਇਹ ਗੱਲ ਕਹੀ ਆ ਕਿ ਅਸੀਂ ਰਵਨੀਤ ਬਿੱਟੂ ਨੂੰ ਸਬਕ ਸਿਖਾਉਣ ਵਾਸਤੇ ਸਾਰਾ ਕੁਝ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਰਵਨੀਤ ਬਿੱਟੂ ਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਗੱਦਾਰਾਂ ਨੂੰ ਸਬਕ ਸਿਖਾਉਣਾ ਹੈਗਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਕਰਕੇ ਕੋਠੀ ਕਿਰਾਏ ਤੇ ਲਈ ਆ, ਉਹ ਕਹਿੰਦੇ ਮੇਰੇ ਦੋਸਤ ਦੀ ਕੋਠੀ ਆ ਤੇ ਮੈਂ ਇਹ ਰੈਂਟ ਦੇ ਉੱਤੇ ਲਈ ਆ ਤਾਂ ਜੋ ਰਵਨੀਤ ਬਿੱਟੂ ਦੇ ਖਿਲਾਫ ਇੱਥੇ ਰਹਿ ਕੇ ਲੜਾਈ ਲੜੀ ਜਾ ਸਕੇ ਤੇ ਉਹਨੂੰ ਹਰਾਇਆ ਜਾ ਸਕੇ ਤੇ ਉਹਨੂੰ ਸਬਕ ਸਿਖਾਇਆ ਜਾ ਸਕੇ। ਹੁਣ ਇਹ ਸਮਾਂ ਦੱਸੂਗਾ ਜੀ ਕਿ ਕੌਣ ਕਿਹਨੂੰ ਸਬਕ ਸਿਖਾਉਂਦਾ। ਆਪਾਂ ਇਹ ਗੱਲ ਕਹਿ ਨਹੀਂ ਸਕਦੇ ਹਾਲੇ ਵੀ ਭਾਈ ਕਿਹਨੇ ਕਿਹਨੂੰ ਸਬਕ ਸਿਖਾ ਲੈਣਾ। ਸਮੇਂ ਨੇ ਸਾਰੀ ਗੱਲ ਤੈਅ ਕਰ ਦੇਣੀ ਆ ਵੀ ਭਾਈ ਆਹ ਇੰਨੇ ਕੁ ਪਾਣੀ ਦੇ ਵਿੱਚ ਸੀਗਾ, ਆਹ ਇਦਾਂ ਦਾ ਕੁਝ ਕਰ ਸਕਦੇ ਸਨ, ਆਹ ਕੁਝ ਨਹੀਂ ਕਰ ਸਕਦੇਗੇ। ਪਰ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦਾ ਮੁਕਾਬਲਾ ਜਿਹੜਾ ਉਹ ਦਿਲਚਸਪੀ ਵਾਲਾ ਹੈਗਾ, ਕਿਉਂਕਿ ਇੱਥੇ ਦਿਲਚਸਪੀ ਤਾਂ ਕਰਕੇ ਬਣ ਗਈ ਆ, ਇੱਕ ਪਾਸੇ ਉਹ ਬੰਦਾ ਜਿਹੜਾ ਕਿ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਗਿਆ, ਦੂਜੇ ਪਾਸੇ ਉਹ ਬੰਦਾ ਜਿਹੜਾ ਕਿ ਕਾਂਗਰਸ ਦਾ ਪ੍ਰਧਾਨ ਆ Punjab ਦਾ। ਦੋਵਾਂ ਦਾ ਮੁਕਾਬਲਾ ਜਿਹੜਾ ਉਹ ਬਿਲਕੁਲ ਉਵੇਂ ਆ ਜਿਵੇਂ ਕਿ Punjab ਦੇ ਲੋਕਾਂ ਦੀ ਨਿਗਾਹ ਬਠਿੰਡੇ ਦੇ ਵੱਲ ਟਿਕੀ ਹੈ, ਜਿਵੇਂ ਕਿ Punjab ਦੇ ਲੋਕਾਂ ਦੀ ਨਿਗਾਹ ਸੰਗਰੂਰ ਦੇ ਵੱਲ ਟਿਕੀ ਹੈ। ਸੋ ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਰਾਜਾ ਵੜਿੰਗ ਜਿੱਤ ਸਕਦਾ, ਕਈ ਇਹ ਗੱਲ ਕਹਿੰਦੇ ਵੀ ਨਹੀਂ ਰਵਨੀਤ ਬਿੱਟੂ ਜਿੱਤ ਸਕਦਾ। ਕਿਸੇ ਦਾ ਕੁਝ ਕਹਿਣਾ, ਕਿਸੇ ਦਾ ਕੁਝ ਕਹਿਣਾ, ਸਮਾਂ ਦੱਸੂਗਾ ਬਣਦਾ ਕੀ ਹੈ। ਪਰ ਇਹ ਗੱਲ ਕਹੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਮੇਰੇ ਕੋਠੀ ਤੇ ਲੈਣ ਦਾ, ਜਿਹੜੀ ਕੋਠੀ ਕਿਰਾਏ ਤੇ ਲਈ ਆ, ਇਹਦਾ ਕਾਰਨ ਇੱਕੋ ਹੀ ਆ ਕਿ ਮੈਂ ਵੱਧ ਤੋਂ ਵੱਧ ਇੱਥੇ ਸਮਾਂ ਦੇਵਾਂ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੂਰੇ Punjab ਦੇ ਵਿੱਚ ਜਿਹੜਾ ਚੋਣ ਪ੍ਰਚਾਰ ਆ ਇਹ ਲੁਧਿਆਣੇ ਤੋਂ ਚੱਲੂਗਾ, ludhiana ਮੁੱਖ ਕੇਂਦਰ ਹੋਊਗਾ, ludhiana ਸਾਡੇ ਲਈ ਬੜੀ ਮਹੱਤਵਪੂਰਨ ਸੀਟ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਬਿੱਟੂ ਨੂੰ ਹਰਾ ਕੇ ਜਾਵਾਂਗੇ।
ਜੀ ਬਿਲਕੁਲ ਟਹਿਣਾ ਸਾਹਿਬ, ਜੇ ludhiana ਦੀ ਗੱਲ ਚੱਲੀ ਹੈ ਤਾਂ ਸਿਮਰਜੀਤ ਸਿੰਘ ਬੈਂਸ ਹੋਰਾਂ ਦਾ ਜ਼ਿਕਰ ਵੀ ਜ਼ਰੂਰ ਇੱਥੇ ਕਰੀਏ। ਸਿਮਰਜੀਤ ਸਿੰਘ ਬੈਂਸ ਬਿਲਕੁਲ ਚੁੱਪ ਨੇ, ਬਿਲਕੁਲ ਸ਼ਾਂਤ ਨੇ, ਔਰ ਉਹਨਾਂ ਦੀ ਚੁੱਪ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਸਿਮਰਜੀਤ ਸਿੰਘ ਬੈਂਸ ਨੇ ਨਾ ਜਿਹੜੇ, ਇਹਨਾਂ ਨੇ ਪਿਛਲੀ ਵਾਰ ਯਾਨੀ ਕਿ ਵੀਹ ਸੌ ਉੱਨੀ ਦੀਆਂ ਚੋਣਾਂ ਦੇ ਵਿੱਚ ਤਿੰਨ ਲੱਖ ਸੱਤ ਹਜ਼ਾਰ ਚਾਰ ਸੌ ਤੇ ਕੁਝ ਵੋਟਾਂ ਹਾਸਲ ਕੀਤੀਆਂ ਸੀ, ਸ਼ਾਇਦ ਚਾਰ ਸੌ ਤੇਈ ਜਾਂ ਚਾਰ ਸੌ ਸਤਾਈ ਵੋਟਾਂ ਹਾਸਲ ਕੀਤੀਆਂ ਸੀ। ਦੂਜੇ ਨੰਬਰ ਦੇ ਉੱਤੇ ਆਏ ਸੀਗੇ। ਰਵਨੀਤ ਬਿੱਟੂ ਉਦੋਂ ਚੋਣ ਜਿੱਤ ਗਏ ਸੀ, ਸੱਤਰ ਹਜ਼ਾਰ ਤੋਂ ਵੱਧ ਵੋਟਾਂ ਉਹਨਾਂ ਨੂੰ ਮਿਲ ਗਈਆਂ ਸੀਗੀਆਂ ਤੇ ਸੱਤਰ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ ਸੀਗੇ। ਦੂਜੇ ਨੰਬਰ ਦੇ ਉੱਤੇ ਸਿਮਰਜੀਤ ਬੈਂਸ ਆਏ ਸੀਗੇ, ਇਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਸੀ ਵੀ ਤਿੰਨ ਲੱਖ ਸੱਤ ਹਜ਼ਾਰ ਤੋਂ ਵੱਧ ਵੋਟਾਂ ਪੈ ਜਾਣੀਆਂ। ਫਿਰ ਤੀਜੇ ਨੰਬਰ ਦੇ ਉੱਤੇ ਕਾਂਗਰਸੀ ਉਮੀਦਵਾਰ ਸੀ, ਫਿਰ ਇਸ ਤਰੀਕੇ ਦੇ ਨਾਲ ਤੀਜੇ ਨੰਬਰ ਦੇ ਉੱਤੇ ਅਕਾਲੀ ਦਲ ਦਾ ਉਮੀਦਵਾਰ ਸੀ, ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦਾ। ਸੋ ਇਸ ਤਰੀਕੇ ਦੇ ਉਦੋਂ ਵੇਰਵੇ ਸਾਹਮਣੇ ਆਏ ਸੀ। ਪਰ ਗੱਲ ਇਹ ਜੀ ਕਿ ਐਤਕੀ ਸਿਮਰਜੀਤ ਸਿੰਘ ਬੈਂਸ ਹੋਰੀ ਪਹਿਲਾਂ ਬੀਜੇਪੀ ਦੇ ਵਿੱਚ ਜਾਣ ਲੱਗੇ ਸੀਗੇ, ਬੀਜੇਪੀ ਦੇ ਵੱਲੋਂ ਉਹਨਾਂ ਨੂੰ ਟਿਕਟ ਦਾ ਐਲਾਨ ਵੀ ਕਰ ਦੇਣਾ ਸੀਗਾ, ਪਰ ਕਿਉਂਕਿ ਉਹਨਾਂ ਦੀ ਲੋਕ ਇਨਸਾਫ ਪਾਰਟੀ ਦਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਭਾਵ ਹੈਗਾ ਕਈਆਂ 'ਚ, ਉਹ ਚਾਹੁੰਦੇ ਸੀ ਕਿ ਸਾਡੀ ਜਿਹੜੀ ਲੀਡਰਸ਼ਿਪ ਆ, ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਜਿਹੜੇ ਆਗੂ ਆ, ਉਹ ਵੀ ਬੀਜੇਪੀ ਦੇ ਵੱਲੋਂ ਐਡਜਸਟ ਕੀਤੇ ਜਾਣ। ਉੱਥੇ ਮੇਰਾ ਖਿਆਲ ਤਾਂ ਨਹੀਂ ਗੱਲ ਬਣੀ। ਫਿਰ ਇਹਨਾਂ ਦੀਆਂ ਕਾਂਗਰਸ ਹਾਈ ਕਮਾਨ ਦੇ ਨਾਲ ਮੀਟਿੰਗਾਂ ਕਈ ਹੋ ਗਈਆਂ ਸੀਗੀਆਂ, ਦਿੱਲੀ ਦੇ ਵਿੱਚ ਹੋ ਗਈਆਂ। ਉਦੋਂ ਮੇਰੀ ਬੈਂਸ ਸਾਹਿਬ ਦੇ ਨਾਲ ਗੱਲ ਵੀ ਹੋਈ ਸੀ। ਉਹ ਕਹਿੰਦੇ ਵੀ ਦੇਖੋ ਚੋਣ ਲੜਾਂਗੇ, ਚੋਣ ਲੜੇ ਤੋਂ ਬਿਨਾਂ ਕਿਸੇ ਨਾਲ ਕੋਈ ਸਮਝੌਤਾ ਨਹੀਂ, ਕਿਸੇ ਪਾਰਟੀ ਦੇ ਵੱਲ ਜਾਣ ਦਾ ਕੋਈ ਇਰਾਦਾ ਨਹੀਂ, ਜੇ ਚੋਣ ਲੜਾਉਣਗੇ ਤਾਂ ਹੀ ਜਾਣਾ। ਪਰ ਜਦੋਂ ਉਹਨਾਂ ਨੇ ਹਾਈ ਕਮਾਨ ਨੇ ਵੀ ਹਰੀ ਝੰਡੀ ਦਿੱਤੀ ਤਾਂ ਜਿਹੜੇ ਲੁਧਿਆਣੇ ਦੇ ਕਾਂਗਰਸੀ ਆਗੂ ਆ ਉਹ ਬਿਟਰ ਗਏ। ਉਹ ਚ ਕਹਿੰਦੇ ਵੀ ਭਾਈ ਨਾ, ਇਹ ਬਾਹਰਲਾ ਬੰਦਾ ਜਿਹੜਾ ਉਹ ਹੁਣ ਲਿਆ ਕੇ ਸਾਡੇ ਸਿਰ ਦੇ ਉੱਤੇ ਬਿਠਾਉਂਗੇ ਤੇ ਫਿਰ ਅਸੀਂ ਨਹੀਂ ਸਾਥ ਦੇਣਾਗਾ। ਚਲੋ ਜੀ, ਉੱਥੇ ਕਾਂਗਰਸ ਵੇਰ ਗਈ ਤੇ ਕਾਂਗਰਸ ਦੇ ਸਥਾਨਕ ਆਗੂ ਵੇਰ ਗਏ ਤੇ ਫਿਰ ਰਾਜਾ ਵੜਿੰਗ ਨੂੰ ਲਿਆਉਣਾ ਪਿਆ। ਪਰ ਗੱਲ ਇਹ ਵੀ ਸਿਮਰਜੀਤ ਬੈਂਸ ਦੀ ਵੋਟ ਬੈਂਕ ਪੱਕੀ ਆ ਤੇ ਸਿਮਰਜੀਤ ਬੈਂਸ ਧੱਕੜ ਆਗੂ ਆ, ਉਹ ਬਿੱਟੂ ਨੂੰ ਵੱਧ ਤਕੜੀ ਟੱਕਰ ਦੇ ਸਕਦਾ ਸੀਗਾ, ਇਹ ਗੱਲ ਪੱਕੀ ਆ। ਉਹ ਕੌਂਸਲਰ ਵੀ ਰਹੇ ਦੋਵੇਂ ਭਰਾ, ਉਹ ਦੋ ਦੋ ਵਾਰ ਵਿਧਾਇਕ ਵੀ ਰਹੇ ਆ, ਉਹਨਾਂ ਨੂੰ ਇਹ ਵੀ ਪਤਾ ਵੀ ਭਾਈ ਕਿੱਥੋਂ ਕਿਹੜੀ ਵੋਟ ਕਿਵੇਂ ਨਿਕਲ ਸਕਦੀ ਹੈ, ਕਿਵੇਂ ਪੈ ਸਕਦੀ ਹੈ। ਪਰ ਹੁਣ ਪਿਛਲੇ ਲਗਭਗ ਡੇਢ ਹਫ਼ਤੇ ਤੋਂ ਤੇ ਸਿਮਰਜੀਤ ਬੈਂਸ ਹੋਰੀ, ਬਲਵਿੰਦਰ ਬੈਂਸ ਹੋਰੀ ਬਿਲਕੁਲ ਚੁੱਪ ਵੱਟੀ ਬੈਠੇ ਆ। ਇਹਨਾਂ ਦੇ ਵੱਲੋਂ ਕੋਈ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢਿਆ ਜਾ ਰਿਹਾ। ਨਾ ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਕੁਝ ਬੋਲਦੇ ਆ, ਨਾ ਇਹਨਾਂ ਦੇ ਵੱਲੋਂ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ, ਨਾ ਕਿਸੇ ਪੱਤਰਕਾਰ ਦੇ ਮੂਹਰੇ ਕੋਈ ਟਿੱਪਣੀ ਕਰਦੇ ਆ। ਮਤਲਬ ਕਹਿਣ ਦਾ ਇਹ ਜੀ ਕਿ ਇਹਨਾਂ ਦੀ ਚੁੱਪ ਆ ਜਿਹੜੀ ਉਹ ਭੇਤ ਭਰੀ ਆ। ਇਹਨਾਂ ਦੀ ਚੁੱਪ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਤੇ ਆ। ਹੁਣ ਜਿਹੜੀ ਚੁੱਪ ਆ ਇਹ ਕਿਹੜੇ ਪਾਸੇ ਨੂੰ ਮੋੜ ਕੱਟੂਗੀ, ਸਵਾਲਾਂ ਦਾ ਸਵਾਲ ਇਹ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਐਨ ਮੌਕੇ ਦੇ ਉੱਤੇ ਆ ਕੇ ਆਜ਼ਾਦ ਤੌਰ ਤੇ ਚੋਣ ਲੜਨਗੇ। ਜੇ ਭਾਈ ਆਜ਼ਾਦ ਤੌਰ ਤੇ ਵੀ ਚੋਣ ਲੜਨੀ ਹੋਵੇ ਮੰਨ ਲਓ, ਤੇ ਫਿਰ ਐ ਚੁੱਪ ਕੀਤੇ ਤਾਂ ਵੋਟ ਆਜ਼ਾਦ ਤੌਰ ਤੇ ਵੀ ਨਹੀਂ ਪੈਣੀ। ਸਾਰੀਆਂ ਪਾਰਟੀਆਂ ਨੇ ਆਪਦਾ ਪ੍ਰਚਾਰ ਮਹੀਨਾ ਮਹੀਨਾ ਪਹਿਲਾਂ ਸ਼ੁਰੂ ਕੀਤਾ ਹੋਇਆ ਤੇ ਬੈਂਸ ਹੋਰਾਂ ਨੇ ਤਾਂ ਬਿਲਕੁਲ ਵੀ ਨਹੀਂ ਸ਼ੁਰੂ ਕੀਤਾ। ਬੈਂਸ ਭਰਾ ਜਿਹੜੇ ਉਹ ਤਾਂ ਬਿਲਕੁਲ ਚੁੱਪ ਵੱਟੀ ਬੈਠੇ ਆ। ਸੋ ਕਿਵੇਂ ਕਰਨਗੇ? ਹੁਣ ਜਿਹੜੀ ਇਹ ਚੁੱਪ ਕੀਤੀ ਵੋਟ ਆ ਇਹ ਕਿਹੜੇ ਪਾਸੇ ਨੂੰ ਭੁਗਤੂਗੀ, ਸਮਾਂ ਦੱਸੂਗਾ। ਫਿਰ ਕੁਝ ਲੋਕ ਇਹ ਵੀ ਗੱਲ ਕਹਿੰਦੇ ਵੀ ਸਿਮਰਜੀਤ ਬੈਂਸ ਹੋਰਾਂ ਦੇ ਵੱਲੋਂ ਕਿਸੇ ਇੱਕ ਪਾਰਟੀ ਵਿਸ਼ੇਸ਼ ਨੂੰ ਵੋਟ ਟ੍ਰਾਂਸਫਰ ਕਰ ਦਿੱਤੀ ਜਾਊਗੀ, ਇਹ ਵੀ ਗੱਲ ਕਹਿੰਦੇ ਆ। ਸੋ ਦੇਖਦੇ ਆ ਭਾਈ ਕੀ ਬਣਦਾ। ਪਰ ਗੱਲ ਉੱਕੀ ਪੁੱਕੀ ਇਹ ਆ ਵੀ ਇਸ ਵੇਲੇ ਦੀਆਂ ਪ੍ਰਸਥਿਤੀਆਂ ਦੇ ਮੁਤਾਬਕ ਵੀ ਸਿਮਰਜੀਤ ਬੈਂਸ ਹੋਰਾਂ ਦੇ ਵੱਲ ਸਭ ਦੀ ਨਿਗਾਹ ਟਿਕੀ ਹੋਈ ਆ। ਲੋਕ ਇੱਕੋ ਗੱਲ ਵੇਂਹਦੇ ਆ ਵੀ ਇਹ ਕਿਹੜੇ ਪਾਸੇ ਨੂੰ ਜਾਣਗੇ, ਤੇ ਕੁਦਰਤੀ ਗੱਲ ਆ ਵੀ ਜਿਹੜੇ ਪਾਸੇ ਨੂੰ ਵੀ ਸਿਮਰਜੀਤ ਬੈਂਸ ਹੋਰੀ ਜਾਣਗੇ, ਮੰਨ ਲਓ ਕਿ ਉਹ ਅੰਦਰ ਖਾਤੇ ਬੀਜੇਪੀ ਦੇ ਵੱਲ ਭੁਗਤਣਾ ਚਾਹੁੰਦੇ ਹੋਣ ਤਾਂ ਬੀਜੇਪੀ ਦਾ ਪਲੜਾ ਭਾਰੀ ਹੋ ਜਾਣਾ, ਜੇ ਉਹ ਅੰਦਰ ਖਾਤੇ ਕਾਂਗਰਸ ਦੇ ਵੱਲ ਭੁਗਤਣਾ ਚਾਹੁੰਦੇ ਹੋਣ ਤਾਂ ਰਾਜਾ ਵੜਿੰਗ ਦਾ ਪਲੜਾ ਭਾਰੀ ਹੋ ਜਾਣਾ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ Amritpal Singh ਹੋਰਾਂ ਦੀ। ਕਹਿੰਦੇ Amritpal Singh ਹੋਰਾਂ ਦੀ ਜਿਹੜੀ ਚੋਣ ਮੁਹਿੰਮ ਹੈ ਉਹਨੂੰ ਕਾਫੀ ਜ਼ਿਆਦਾ ਹੁੰਗਾਰਾ ਮਿਲਿਆ ਜੀ।
ਹਾਂ ਬਿਲਕੁਲ ਜੀ, ਦੇਖੋ ਲੰਘੇ ਕੱਲ੍ਹ ਨਾ ਬੀਬੀ ਖਲੜਾ ਦੇ ਵੱਲੋਂ ਤੇ ਪੱਖ ਦੇ ਵਿੱਚ ਭੁਗਤਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ Amritpal Singh ਚੋਣ ਜਿੱਤੂਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ Amritpal Singh ਨੂੰ ਜਿਤਾਉਣ ਦਾ ਵੇਲਾ ਆ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਅਹ ਪੰਥਕ ਮਸਲੇ ਖੜੇ ਹੋਏ ਆ ਤੇ Amritpal Singh ਨੂੰ ਐਤਕੀ ਜਿਤਾਈਏ, ਖਡੂਰ ਸਾਹਿਬ ਦੇ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਆ। ਯਾਨੀ ਕਿ ਗਾਹੇ ਬਗਾਹੇ ਕਦੇ ਕੋਈ ਧਿਰ, ਕਦੇ ਕੋਈ ਧਿਰ, ਕਦੇ ਕੋਈ ਧਿਰ Amritpal Singh ਦੇ ਹੱਕ ਦੇ ਵਿੱਚ ਭੁਗਤ ਰਹੀ ਆ। ਇਹ ਉਹ ਵੇਲਾ ਜਦੋਂ ਖਡੂਰ ਸਾਹਿਬ ਨੂੰ ਅਸੀਂ ਪੰਥਕ ਸੀਟ ਕਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਭਾਈ ਉਹ ਕੱਲੀ ਪੰਥਕ ਸੀਟ ਆ, ਪੰਥਕ ਸੀਟਾਂ ਸਾਰੀਆਂ ਹੀ ਆ, ਪੰਥ ਕੱਲਾ ਖਡੂਰ ਸਾਹਿਬ 'ਚ ਥੋੜ੍ਹੀ ਆ, ਪੰਥ ਤਾਂ ਚਾਰੇ ਪਾਸੇ ਹੀ ਆ। ਮੈਂ ਤਾਂ ਸੋਚਦਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਨੂੰ ਆਪਾਂ ਪੰਥ ਦੀਆਂ ਸੀਟਾਂ ਕਹਿ ਲਈਏ ਫਿਰ। ਪਰ ਗੱਲ ਹੈ ਵੀ ਚਲੋ ਅਸੀਂ ਇੱਕ ਸੀਟ ਦਾ ਪ੍ਰਚਾਰ ਇਵੇਂ ਕਰ ਲਿਆ ਜੀ, ਇਹ ਪੰਥਕ ਸੀਟ ਆ, ਚਲੋ ਇਹ ਵੀ ਮੰਨ ਲਿਆ। ਪਰ ਵਿਰਸਾ ਸਿੰਘ ਵਲਟੋਹਾ ਤੇ Amritpal Singh ਦਰਮਿਆਨ ਮੁਕਾਬਲਾ ਕਿਹੋ ਜਿਹਾ ਮੋੜ ਕੱਟੂਗਾ, ਮੁਕਾਬਲਾ ਕਿਹੋ ਜਿਹਾ ਰਹੂਗਾ, ਇਹਦੇ ਵੱਲ ਸਭ ਦੀ ਨਿਗਾਹ ਟਿਕੀ ਰਹਿਣੀ ਆ। ਸੋ ਲੋੜ ਆ ਸਮੇਂ ਦੀ ਕਿ ਐਤਕੀ Punjab ਦੇ ਲੋਕ ਗਾਲਾਂ ਕੱਢਣ ਦੀ ਥਾਂ ਦੇ ਉੱਤੇ ਜਿਹਨੂੰ ਵੀ ਵੋਟ ਪਾਉਣੀ ਆ ਉਹਨੂੰ ਪਾਉਣ ਤੇ ਵੋਟ ਜ਼ਰੂਰ ਪਾਉਣ, ਕਿਉਂਕਿ ਫੇਸਬੁੱਕ ਦੇ ਉੱਤੇ ਜੰਗ ਜਿਹੜੀ ਚੱਲਦੀ ਆ, ਇਹਦਾ ਮੇਰਾ ਖਿਆਲ ਆ ਵੀ ਭਾਈ ਪ੍ਰੈਕਟੀਕਲ ਤੌਰ ਦੇ ਉੱਤੇ ਵੋਟਾਂ ਦੇ ਵਿੱਚ ਬਹੁਤਾ ਅਸਰ ਨਹੀਂ ਹੁੰਦਾ। ਲੋਕ ਗਾਲਾਂ ਗੂਲਾਂ ਕੱਢੀ ਜਾਂਦੇ ਆ, ਕਿਉਂਕਿ ਲੋਕਾਂ ਨੂੰ ਆਉਂਦੀਆਂ ਇਕੱਲੀਆਂ ਗਾਲਾਂ, ਹੋਰ ਤਾਂ ਆਉਂਦਾ ਵੀ ਕੁਛ ਨੀ ਗਾ। ਸੋ ਲੋਕ ਕਦੇ ਉਹਨੂੰ ਗਾਲ ਕੱਢਤੀ, ਕਦੇ ਉਹਨੂੰ ਗਾਲ ਕੱਢਤੀ, ਇਸ ਆਰ ਦੇ ਵਿੱਚ ਲੱਗੇ ਆ। ਅਸੀਂ ਹਮੇਸ਼ਾ ਇਸ ਗੱਲ ਦੀ ਬੇਨਤੀ ਕੀਤੀ ਆ ਵੀ Punjab ਦੇ ਲੋਕ ਗਾਲਾਂ ਕੱਢ ਕੇ ਬੁੱਤਾ ਨਾ ਸਾਰਿਆ ਕਰਨ। Punjab ਦੇ ਲੋਕ ਜਿਹਨੂੰ ਵੀ ਵੋਟ ਪਾਉਣੀ ਆ ਪਾਉਣ, ਜਿਹਨੂੰ ਨਹੀਂ ਪਾਉਣੀ ਨਾ ਪਾਉਣ, ਜਿਹਨੂੰ ਹਰਾਉਣਾ ਹਰਾ ਦੇਣ। ਪਰ ਸਾਡੇ ਸੁਭਾਅ ਦੇ ਵਿੱਚ ਗੱਲ ਇਹ ਆਈ ਪਈ ਆ, ਉਹਨੂੰ ਗਾਲ ਕੱਢਤੀ, ਉਹਨੂੰ ਗਾਲ ਕੱਢਤੀ, ਉਹਨੂੰ ਮਾੜਾ ਕਹਿਤਾ, ਉਹਨੂੰ ਮਾੜਾ ਕਹਿਤਾ। ਇਹ ਅਸੀਂ ਅੱਜ ਵੀ ਕਰ ਰਹੇ ਹਾਂ, ਇਹ ਅਸੀਂ ਪਹਿਲਾਂ ਵੀ ਕਰਦੇ ਸੀ, ਪਤਾ ਨਹੀਂ ਕਿੰਨੀ ਕੁ ਦੇਰ ਤੱਕ ਕਰਦੇ ਰਵਾਂਗੇ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ, ਸੌ ਫੀਸਦੀ ਤੁਹਾਡੀ ਗੱਲ ਸਹੀ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਢੀਂਡਸਾ ਪਰਿਵਾਰ ਦੀ। ਕਹਿੰਦੇ ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਅਜੇ ਤੱਕ ਜਿਉਂ ਦੀ ਤਿਉਂ ਅਕਾਲੀ ਦਲ ਦੇ ਨਾਲ ਬਰਕਰਾਰ ਹੈ ਜੀ, ਉਹ ਕਿਤੇ ਵੀ ਹਾਲੇ ਮੰਨੇ ਨਹੀਂ ਲੱਗਦੇ।
ਹਾਂ, ਮੈਨੂੰ ਲੱਗਦਾ ਜੀ ਕਿ ਇਹ ਬਰਕਰਾਰ ਰਹਿਣੀ ਵੀ ਆ, ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਅਸੀਂ ਚੋਣ ਪ੍ਰਚਾਰ ਨਹੀਂ ਕਰਨਾ। ਮੇਰਾ ਖਿਆਲ ਆ ਵੀ ਉਹ ਨਹੀਂ ਪ੍ਰਚਾਰ ਨਹੀਂ ਕਰਨਗੇ ਐਤਕੀ, ਕਿਉਂਕਿ ਦੇਖੋ ਢੀਂਡਸਾ ਪਰਿਵਾਰ ਆ ਜਿਹੜਾ, ਉਹਨੂੰ ਆਸ ਸੀ ਵੀ ਭਾਈ ਹੁਣ ਜਦੋਂ ਅਸੀਂ ਅਕਾਲੀ ਦਲ ਦੇ ਵਿੱਚ ਰਲੇਵਾਂ ਕਰ ਲਿਆ ਤੇ ਇੱਥੋਂ ਟਿਕਟ ਮਿਲੂਗੀ, ਟਿਕਟ ਮਿਲੂਗੀ ਜੀ ਪਰਮਿੰਦਰ ਸਿੰਘ ਢੀਂਡਸਾ ਨੂੰ। ਪਰ ਇਵੇਂ ਹੋਇਆ ਨਹੀਂ। ਜਦੋਂ ਉਵੇਂ ਹੋਇਆ ਨਹੀਂ ਤੇ ਫਿਰ ਉਹ ਕਿਹੜੇ ਕਾਰਨ ਦੇ ਕਰਕੇ ਸਾਹਮਣੇ ਆਉਣਗੇ, ਉਹ ਕਿਹੜੇ ਕਾਰਨ ਦੇ ਕਰਕੇ ਵੀ ਭਾਈ ਉਹ ਕਿਸੇ ਹੋਰ ਦੇ ਲਈ ਵੋਟਾਂ ਮੰਗਣਗੇ? ਕਿਉਂਕਿ ਢੀਂਡਸਾ ਪਰਿਵਾਰ ਚਾਹੁੰਦਾ ਸੀਗਾ ਜੀ ਪਰਮਿੰਦਰ ਸਿੰਘ ਨੂੰ ਟਿਕਟ, ਤੇ ਮਿਲ ਗਈ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਸੰਗਰੂਰ ਤੋਂ। ਸੋ ਇਸ ਵੇਲੇ ਸੰਗਰੂਰ ਦੇ ਵਿੱਚ ਕਿਤੇ ਵੀ ਢੀਂਡਸਾ ਪਰਿਵਾਰ ਨਜ਼ਰ ਨਹੀਂ ਆ ਰਿਹਾ। ਉਹਨੇ ਬਿਲਕੁਲ ਚੁੱਪ ਵੱਟੀ ਹੋਈ ਹੈ, ਉਹ ਬਿਲਕੁਲ ਕੁਛ ਨਹੀਂ ਰਿਹਾ ਇਸ ਵੇਲੇ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਹੋ ਕੁਝ ਵੀ ਸਕਦਾ, ਹੋ ਸਕਦਾ ਕੱਲ੍ਹ ਨੂੰ ਨਾਲ ਤੁਰ ਪੈਣ, ਹੋ ਸਕਦਾ ਬਿਲਕੁਲ ਨਾ ਤੁਰਨ। ਇਸੇ ਦਰਮਿਆਨ ਇੱਕ ਹੋਰ ਵੱਡੀ ਖਬਰ ਆਈ ਹੈ, ਸੁੱਚਾ ਸਿੰਘ ਲੰਗਾਹ ਹੋਰਾਂ ਨੇ ਵੀ ਬੜਕ ਮਾਰੀ ਹੈ। ਆਪਾਂ ਜਾਣਦੇ ਵੀ ਸੁੱਚਾ ਸਿੰਘ ਲੰਗਾਹ ਹੋਰੀ ਹੈਗੇ ਭਾਵੇਂ ਅਕਾਲੀ ਦਲ ਦੇ ਨਾਲ ਹੀ ਜੁੜੇ ਆ, ਪਰ ਪਿਛਲੇ ਲੰਮੇ ਸਮੇਂ ਤੋਂ ਕਦੇ ਵੀਡੀਓ ਵਾਲਾ ਰੌਲਾ ਆ, ਪਿੱਛੇ ਜਿਹੇ ਇਹਨਾਂ ਦਾ ਪੁੱਤ ਆ ਜਿਹੜਾ ਉਹ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਹਿਰ ਦੇ ਵਿੱਚ ਤੇ ਚਿੱਟੇ ਦੀ ਵਰਤੋਂ ਕਰਕੇ ਤੇ ਚਿੱਟਾ ਕੋਲੋਂ ਵੀ ਉਹਦੇ ਮਿਲਿਆ ਹੈਗਾ, ਨਾਲ ਕੁੜੀ ਵੀ ਸੀ, ਕਈ ਹੋਰ ਮੁੰਡੇ ਸੀ, ਹੋਟਲ ਦੇ ਕਮਰੇ ਦੇ ਵਿੱਚੋਂ ਫੜੇ ਗਏ ਆ, ਬਦਨਾਮੀ ਬਹੁਤ ਹੋਈ ਆ। ਪਰ ਸੁੱਚਾ ਸਿੰਘ ਲੰਗਾਹ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਸ਼ਿਕਵਾ ਜ਼ਾਹਰ ਕੀਤਾ ਵੀ ਸਾਡੀ ਪੁੱਛ ਦੱਸ ਕੋਈ ਹੈ ਨਹੀਂ ਗੀ ਹੁਣ ਪਾਰਟੀ ਦੇ ਵਿੱਚ। ਉਹਨੇ ਇਹ ਗੱਲ ਕਹੀ ਹੈ ਵੀ ਜੇ ਤਾਂ ਸਾਨੂੰ ਤੁਸੀਂ ਨਾਲ ਲੈ ਕੇ ਸਤਿਕਾਰ ਨਾਲ ਤੁਰੇ ਤਾਂ ਭਾਈ ਅਸੀਂ ਪ੍ਰਚਾਰ ਕਰਾਂਗੇ, ਨਹੀਂ ਤਾਂ ਅਸੀਂ ਪ੍ਰਚਾਰ ਨਹੀਂ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਕਾਲੀ ਦਲ ਦੇ ਜਿਹੜੇ ਸਮਰਥਕ ਆ, ਜਿਹੜੇ ਮੇਰੇ ਨਾਲ ਆਗੂ ਬੈਠੇ ਆ, ਇਹ ਵੋਟ ਸਾਰੇ ਅਕਾਲੀ ਦਲ ਨੂੰ ਪਾਇਓ, ਪਰ ਪ੍ਰਚਾਰ ਉਦੋਂ ਕਰਾਂਗੇ ਜੇਕਰ ਸਾਡੀ ਕੋਈ ਪੁੱਛ ਦੱਸ ਹੋਈ ਪਾਰਟੀ ਦੇ ਵਿੱਚ, ਜੇ ਸਾਨੂੰ ਕੋਈ ਨਾਲ ਲੈ ਕੇ ਤੁਰੇ ਤਾਂ, ਜੇ ਸਾਡੇ ਨਾਲ ਕਿਸੇ ਨੇ ਕੋਈ ਰਾਬਤਾ ਕਾਇਮ ਕੀਤਾ ਤਾਂ। ਮਤਲਬ ਸੁੱਚਾ ਸਿੰਘ ਲੰਗਾਹ ਹੋਰੀ ਚੋਣਾਂ ਦੇ ਇਸ ਮੌਕੇ ਦੇ ਉੱਤੇ ਸਿਆਸੀ ਰੁਤਬਾ ਭਾਲਦੇ ਆ, ਕੋਈ ਥਾਪੜਾ ਭਾਲਦੇ ਆ, ਤੇ ਪਾਰਟੀ ਦੂਰੀ ਬਣਾ ਕੇ ਚੱਲਣ ਦੇ ਵਿੱਚ ਭਲਾ ਸਮਝਦੀ ਹੈ ਵੀ ਭਾਈ ਬਦਨਾਮੀ ਪਿਛਲੇ ਕੁਝ ਸਮੇਂ ਦੇ ਵਿੱਚ ਬਹੁਤ ਖੱਟੀ ਉਹਨਾਂ ਨੇ। ਜਦੋਂ ਵੀ ਉਹ ਪਾਰਟੀ ਦੇ ਨੇੜੇ ਹੋਣ ਲੱਗੇ ਆ ਤੇ ਨਾਲ ਦੀ ਨਾਲ ਹੀ ਵਿਰੋਧੀ ਧਿਰਾਂ ਦੇ ਵੱਲੋਂ ਤੇ ਅਕਾਲੀ ਦਲ ਨੂੰ ਵੀ ਤੇ ਸੁੱਚਾ ਸਿੰਘ ਲੰਗਾਹ ਨੂੰ ਬਰਾਬਰ ਘੇਰਿਆ ਗਿਆ। ਸੋ ਲੰਗਾਹ ਹੋਰਾਂ ਨੇ ਸ਼ਿਕਵਾ ਜਿਹਾ ਜ਼ਾਹਰ ਕਰਤਾ ਵੀ ਭਾਈ ਸਾਡੀ ਪੁੱਛ ਦੱਸ ਕੋਈ ਨਹੀਂ ਗੀ, ਪਰ ਮੇਰਾ ਖਿਆਲ ਆ ਵੀ ਹੋਣੀ ਵੀ ਨਹੀਂ ਗੀ।
ਟਹਿਣਾ ਸਾਹਿਬ, ਇੱਕ ਪਾਸੇ ਤਾਂ ਅਕਾਲੀ ਦਲ ਦੇ ਅੰਦਰੂਨੀ ਹਾਲਾਤ ਇਹ ਨੇ ਜੋ ਤੁਸੀਂ ਬਿਆਨ ਕੀਤੇ, ਪਰ ਦੂਸਰੇ ਪਾਸੇ ਸੁਖਬੀਰ ਬਾਦਲ ਹੋਰਾਂ ਦਾ ਪੂਰਾ ਧਿਆਨ ਆਮ ਆਦਮੀ ਪਾਰਟੀ ਵੱਲ ਲੱਗਿਆ ਹੋਇਆ ਜੀ। ਉਹ ਕਹਿੰਦੇ ਐਤਕੀ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ।
ਦੇਖੋ ਜੀ, ਹੋ ਸਕਦਾ ਨਾ ਆਉਣ, ਤੇ ਦੇਖੋ ਇਹ ਤਾਂ ਗੱਲ ਬੜੀ ਕਲੀਅਰ ਹੋ ਗਈ ਹੈ ਨਾ ਵੀ ਐਤਕੀ ਲੋਕ ਆ ਜਿਹੜੇ ਉਹ ਪਤਾ ਨਹੀਂ ਕਿਹਦੇ ਹੱਕ ਦੇ ਵਿੱਚ ਖੜਨਗੇ, ਕਿਹਦੇ ਹੱਕ ਦੇ ਵਿੱਚ ਨਹੀਂ ਖੜਨਗੇ, ਇਹ ਬਿਆਨ ਕਰੂਗਾ ਸਮਾਂ। ਪਰ ਇਹ ਗੱਲ ਬਹੁਤ ਸਪਸ਼ਟ ਆ ਵੀ ਭਾਈ ਇਸ ਵੇਲੇ ਅਕਾਲੀ ਦਲ ਆ ਜਿਹੜਾ ਉਹ ਤਾਂ ਬਹੁਤ ਵੱਡੀ ਚੁਣੌਤੀ ਦੇ ਵਿੱਚ ਆ। ਐਤਕੀ ਅਕਾਲੀ ਦਲ ਦੇ ਮੂਹਰੇ ਚੁਣੌਤੀ ਛੋਟੀ ਨਹੀਂ ਹੈਗੀ। ਅਕਾਲੀ ਦਲ ਨੂੰ ਐਤਕੀ ਪਾਏਦਾਰ ਬੰਦੇ ਨਹੀਂ ਲੱਭ ਰਹੇ। ਤੁਸੀਂ ਦੇਖੋ ਜੀ, ਚੋਣ ਲੜਨ ਵਾਸਤੇ ਬੰਦੇ ਨਹੀਂ ਲੱਭੇ ਛੇਤੀ, ਭਾਵੇਂ ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਬੰਦੇ ਐਲਾਨੇ ਆ, ਪਰ ਉਹਨਾਂ ਬੰਦਿਆਂ ਦੀ ਕਿੰਨੀ ਕੁ ਸੇ ਆ, ਕਿੰਨਾ ਕੁ ਉਹਨਾਂ ਦੀ ਵੁੱਕਤ ਹੈਗੀ, ਸਵਾਲਾਂ ਦਾ ਸਵਾਲ ਇਹ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਵੇਲੇ ਜਦੋਂ ਉਹ ਅਕਾਲੀ ਦਲ ਆਪਦੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਵੀ ਭਾਈ ਅਸੀਂ ਬਚੇ ਰਹਿ ਗਏ, ਜਦੋਂ ਉਹ ਇਹ ਨਹੀਂ ਪਤਾ ਵੀ ਭਾਈ ਇੱਕ ਸੀਟ ਲੈ ਕੇ ਜਾਣਗੇ ਜਾਂ ਇੱਕ ਵੀ ਨਹੀਂ ਮਿਲੂਗੀ, ਇਸ ਗੱਲ ਦੇ ਉੱਤੇ ਵੀ ਕਈ ਤਰ੍ਹਾਂ ਦੇ ਸ਼ੰਕੇ ਹੈਗੇ ਆ। ਤਾਂ ਉਸ ਵੇਲੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਵੀ ਪਿਛਲੀ ਵਾਰੀ Punjab ਦੇ ਲੋਕ ਮੂਰਖ ਬਣ ਗਏ ਸੀ ਤੇ ਬਾਨਵੇਂ ਸੀਟਾਂ ਦਵਾਤੀਆਂ, ਪਰ ਹੁਣ Punjab ਦੇ ਲੋਕਾਂ ਨੂੰ ਉਹਨਾਂ ਦੀ ਹਕੀਕਤ ਦਾ ਪਤਾ ਲੱਗ ਗਿਆ। ਹੁਣ Punjab ਦੇ ਲੋਕ ਇਹਨਾਂ ਨੂੰ ਇੰਨੀਆਂ ਸੀਟਾਂ ਨਹੀਂ ਦੇਣਗੇ। ਹੁਣ Punjab ਦੇ ਲੋਕਾਂ ਨੂੰ ਪਤਾ ਵੀ ਭਾਈ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ ਆ, ਐਤਕੀ ਕੁਝ ਨਹੀਂ ਮਿਲਣਾਗਾ। ਉਹ ਤਾਂ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੂੰ ਜ਼ੀਰੋ ਮਿਲਣੀ ਆ। ਹਾਂ, ਜ਼ੀਰੋ ਤਾਂ ਨਹੀਂ ਮਿਲਣੀ, ਇਹ ਤਾਂ ਗੱਲ ਬੜੀ ਕਲੀਅਰ ਆ, ਪਰ ਇਹ ਵੀ ਜਿੰਨੀਆਂ ਕੁ ਮਿਲਦੀਆਂ ਵੇਹਨੇ ਕੀ ਬਣਦਾ। ਪਰ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਹੈ ਵੀ ਐਤਕੀ ਲੋਕ ਭੁਚਲਾਵੇ ਦੇ ਵਿੱਚ ਨਹੀਂ ਆਉਂਦੇ।
ਜੀ ਟਹਿਣਾ ਸਾਹਿਬ, ਵੈਸੇ ਇਸ ਵੇਲੇ Punjab ਦੇ ਵਿੱਚ ਸਭ ਦੀਆਂ ਨਜ਼ਰਾਂ ਕੁਝ ਕੁ ਸੀਟਾਂ ਵੱਲ ਜ਼ਰੂਰ ਟਿਕੀਆਂ ਹੋਈਆਂ ਨੇ, ਚਾਹੇ ਆਪਾਂ ਗੱਲ ਬਠਿੰਡਾ ਦੀ ਕਰ ਲਈਏ, ludhiana ਦੀ ਕਰ ਲਈਏ, ਸੰਗਰੂਰ ਦੀ ਕਰ ਲਈਏ। ਇਸ ਵੇਲੇ ਚਾਹੇ ਕੋਈ ਕਿਸੇ ਵੀ ਜ਼ਿਲ੍ਹੇ ਦਾ ਰਹਿਣ ਵਾਲਾ ਹੋਵੇ, ਕਿਸੇ ਵੀ ਸ਼ਹਿਰ ਦਾ ਰਹਿਣ ਵਾਲਾ ਹੋਵੇ, ਕਿਸੇ ਵੀ ਇਲਾਕੇ ਦਾ ਰਹਿਣ ਵਾਲਾ ਹੋਵੇ, ਹਰ ਇੱਕ ਦੀਆਂ ਨਜ਼ਰਾਂ ਇਹਨਾਂ ਤਿੰਨਾਂ ਵੱਲ ਖਾਸ ਤੌਰ ਦੇ ਉੱਪਰ ਕਹਿੰਦੇ ਵੀ ਜ਼ਿਆਦਾ ਡਟੀਆਂ ਹੋਈਆਂ ਨੇ ਜੀ ਲੋਕਾਂ ਦੀਆਂ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਬਠਿੰਡੇ ਦੇ ਵੱਲ ਇਸ ਕਰਕੇ ਟਿਕੀਆਂ ਵੀ ਉੱਥੇ ਹਰਸਿਮਰਤ ਕੌਰ ਬਾਦਲ ਫਿਰ ਜਿੱਤਣ 'ਚ ਕਾਮਯਾਬ ਹੁੰਦੇ ਕਿ ਨਹੀਂ।
ਇੱਥੇ ਸੰਗਰੂਰ ਦੇ ਵੱਲ ਇਸ ਕਰਕੇ ਟਿਕੀਆਂ ਵੀ ਸੁਖਪਾਲ ਸਿੰਘ ਖਹਿਰਾ ਜਿਹੜਾ ਇੱਥੇ ਆ ਕੇ ਚੋਣ ਲੜ ਰਿਹਾ, ਮੀਤ ਹੇਰ ਦਾ ਮੁਕਾਬਲਾ ਕਰ ਰਿਹਾ। ਤੇ ਲੁਧਿਆਣੇ ਦੇ ਵਿੱਚ ਇਸ ਕਰਕੇ ਟਿਕੀਆਂ ਵੀ ਕਾਂਗਰਸ ਦੇ ਪ੍ਰਧਾਨ ਨੇ ਆ ਕੇ ਟੱਕਰ ਦੇਣੀ ਸ਼ੁਰੂ ਕੀਤੀ ਹੈ ਤੇ ਕਾਂਗਰਸ ਦਾ ਪ੍ਰਧਾਨ ਆ ਜਿਹੜਾ ਕੋਈ ਜਲਵਾ ਪੇਸ਼ ਕਰੂ ਕਿ ਨਹੀਂ। ਸੋ ਇਹ ਤਿੰਨ ਚਾਰ ਗੱਲਾਂ ਦੇ ਕਰਕੇ ਜਿਹੜੇ ਲੋਕਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਤੇ ਕਈ ਤਰ੍ਹਾਂ ਦੇ ਲੋਕਾਂ ਦੇ ਮਨ ਦੇ ਵਿੱਚ ਚਰਚਾ ਵੀ ਹੈ, ਕਿਉਂਕਿ ਲੋਕਾਂ ਨੂੰ ਇੱਕ ਨਾ ਹੁੰਦੀ ਆ ਆਦਤ ਹੁੰਦੀ ਵੀ ਸਵਾਦ ਜਾ ਲੈਣ ਦੀ ਵੀ ਯਾਰ ਇਹਨਾਂ ਸੀਟਾਂ ਦੇ ਉੱਤੇ ਕੀ ਬਣੂਗਾ। ਸੋ ਲੋਕ ਇਸ ਗੱਲ ਦੇ ਵੱਲ ਦੇਖ ਰਹੇ ਭਾਈ ਨੀਝ ਲਾ ਕੇ, ਬਠਿੰਡੇ ਦੇ ਵੱਲ ਮੁਕਾਬਲਾ ਬੇਹੱਦ ਤਿੱਖਾ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਇੱਥੇ ਲੁਧਿਆਣੇ ਦੇ ਵਿੱਚ ਵੀ ਹੁਣ ਤਿੱਖਾ ਹੀ, ਆਪਾਂ ਇਹਨੂੰ ਵੀ ਨਹੀਂ ਕਹਿ ਸਕਦੇ ਵੀ ਭਾਈ ਇਹ ਤਿੱਖਾ ਹੁਣ ਨਹੀਂ ਰਿਹਾ, ਤਿੱਖਾ ਇੱਥੇ ਵੀ ਕਾਫੀ ਹੈਗਾ ਮੁਕਾਬਲਾ, ਬਾਕੀ ਥਾਵਾਂ ਦੇ ਉੱਤੇ ਵੀ ਤਿੱਖਾ ਹੈਗਾ। ਪਰ ਜਿਹੜੀ ਇਸ ਵੇਲੇ ਲੁਧਿਆਣੇ ਦੀ ਸੀਟ, ਬਠਿੰਡੇ ਦੀ ਸੀਟ ਤੇ ਇੱਧਰ ਸੰਗਰੂਰ ਦੀ ਸੀਟ, ਇਹਨਾਂ ਤਿੰਨਾਂ ਸੀਟਾਂ ਦੇ ਵੱਲ ਇਸ ਕਰਕੇ ਖਿਆਲ ਟਿਕਿਆ ਹੋਇਆ ਵੀ ਸਿੱਧਾ ਸਿੱਧਾ ਇੱਥੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੈਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਫਾਜ਼ਿਲਕਾ ਤੋਂ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਕਹਿੰਦੇ ਫਾਜ਼ਿਲਕਾ ਦੇ ਵਿੱਚ ਖੇਤ ਦੇ ਵਿੱਚ ਅੱਗ ਲੱਗ ਗਈ ਜੀ।
ਹਾਂ ਬਿਲਕੁਲ ਜੀ, ਤਿੰਨ ਸੌ ਏਕੜ ਨਾੜ ਸੜ ਕੇ ਸੁਆਹ ਹੋ ਗਿਆ। ਕਿਸਾਨ ਨੇ ਇੱਕ ਨੇ ਗੱਲ ਕਹੀ ਆ, ਉਹ ਕਹਿੰਦਾ ਜੀ ਮੈਂ ਤਾਂ ਇੱਥੇ ਖਾਲੀ ਖੇਤ ਆ ਜਿਹੜਾ, ਕਿਉਂਕਿ ਜਿਹੜੇ ਕਿਸਾਨ ਆ ਨਾ ਇਹ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਰੁਪਏ ਦੇ ਵਿੱਚ ਇੱਕ ਏਕੜ ਦੀ ਨਾੜ ਵਿਕ ਜਾਂਦੇ ਆ। ਉਹ ਨਾੜ ਦੇ ਵਿੱਚ ਫਿਰ ਬੰਦਾ ਆਪਦਾ ਰੀਪਰ ਲਿਆ ਕੇ ਤੂੜੀ ਬਣਾ ਲੈਂਦੇ ਆ। ਕਈ ਬੰਦੇ ਕੋਲੇ ਉਹ ਤੂੜੀ ਦਾ ਕਾਰੋਬਾਰ ਕਰਦੇ ਵੀ ਭਾਈ ਆਪਾਂ ਸੌ ਪੰਜਾਹ ਏਕੜ ਦੀ ਜਿਹੜੀ ਆ ਉਹ ਤੂੜੀ ਬਣਾ ਲੈਂਦੇ ਆ, ਉਹ ਫਿਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਨਾੜ ਖਰੀਦ ਲੈਂਦੇ ਆ। ਇੱਥੇ ਕਿਸਾਨ ਨੇ ਗੱਲ ਕਹੀ ਹੈ ਕਿ ਮੇਰਾ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਮੈਂ ਨਾੜ ਲਈ ਸੀਗੀ ਤੇ ਉਹ ਨਾੜ ਨੂੰ ਲੱਗ ਗਈ ਅੱਗ ਤੇ ਬਿਲਕੁਲ ਸੜ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਸੁਆਹ ਹੋ ਗਿਆ ਸਾਰਾ ਕੁਝ। ਸੋ ਉਹਨੇ ਇਹ ਗੱਲ ਕਹੀ ਹੈ ਜੀ ਕਿ ਮੇਰਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਐਤਕੀ ਕਿਤੇ ਕੰਬਾਈਨ ਤੋਂ ਚੰਗਿਆੜੀ ਡਿੱਗਣ ਦੇ ਕਰਕੇ, ਕਿਤੇ ਤਾਰਾਂ ਜੁੜ ਗਈਆਂ ਉਹਦੇ ਕਰਕੇ ਅੱਗ ਕਾਫੀ ਥਾਵਾਂ ਦੇ ਉੱਤੇ ਲੱਗੀ ਹੈ ਜੀ।
ਜੀ ਟਹਿਣਾ ਸਾਹਿਬ, ਨੀਟੂ ਸ਼ਟਰਾਂ ਵਾਲਾ ਕਹਿੰਦੇ ਕਿ ਉਹਨੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੇ ਖਿਲਾਫ ਚੋਣ ਲੜਨੀ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਗੱਲ ਕਹੀ ਹੈ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਖਿਲਾਫ ਚੋਣ ਲੜਨੀ ਆ। ਦੇਖੋ ਬੰਦੇ ਦੀ ਮਰਜ਼ੀ ਹੈ ਜੀ, ਚੋਣ ਤਾਂ ਕੋਈ ਕਿਤੋਂ ਵੀ ਲੜ ਸਕਦਾ, ਪਰ ਗੱਲ ਸਿਰਫ ਇੰਨੀ ਹੈ ਕਿ ਬੰਦਾ ਭਾਵੇਂ ਕਮਲਾ ਰਮਲਾ, ਭਾਵੇਂ ਸਿੱਧਰਾ, ਭਾਵੇਂ ਜੋ ਮਰਜ਼ੀ ਕਹੀਏ, ਪਰ ਬੰਦਾ ਜਜ਼ਬਾ ਜਿਹਾ ਤਾਂ ਪੇਸ਼ ਕਰਦਾ। ਉਹ ਬੰਦਾ ਕਹਿੰਦਾ ਜੀ ਮੈਂ ਪ੍ਰਧਾਨ ਮੰਤਰੀ ਦੇ ਖਿਲਾਫ ਵਾਰਾਣਸੀ ਜਾ ਕੇ ਚੋਣ ਲੜਨੀ ਹੈ। ਹੁਣ ਕਈ ਬੰਦੇ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਪਖੰਡ ਕਰਦਾ, ਖਬਰਾਂ ਦੇ ਵਿੱਚ ਰਹਿਣ ਲਈ ਪਖੰਡ ਕਰਦਾ। ਇਹ ਵੀ ਗੱਲ ਸੱਚੀ ਮੰਨ ਲੈਂਦੇ ਵੀ ਭਾਈ ਪਖੰਡ ਕਰਦਾ ਖਬਰਾਂ ਦੇ ਵਿੱਚ ਰਹਿਣ ਦੇ ਲਈ, ਪਰ ਗੱਲ ਇਹ ਵੀ ਭਾਈ ਚਲੋ ਕੁਛ ਕਰਦਾ ਤਾਂ ਹੈ ਨਾ, ਖਬਰਾਂ 'ਚ ਰਹਿਣ ਲਈ ਕੁਛ ਨਾ ਕੁਛ ਕਰਦਾ ਹੋਵੇ, ਪਰ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਉਹ ਕਹਿੰਦਾ ਮੈਂ ਚੋਣ ਲੜੂੰਗਾ, ਮੈਂ ਜਿੱਤੂੰਗਾ ਤੇ ਮੈਂ ਪ੍ਰਧਾਨ ਮੰਤਰੀ ਬਣੂੰਗਾ ਜੀ।
ਅੱਛਾ ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।